ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to Param Khela channel. ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਇਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆ ਇੱਕ ਆਪਾਂ ਛੋਟੀ ਜਿਹੀ ਕਲਿੱਪ ਦੇਖ ਲੈਂਦੇ ਹਾਂ।
ਹੁਣ ਜਿਵੇਂ ਕਈ ਲੋਕ ਨਾ ਚਮਕੀਲੇ ਦੇ ਹੱਕ ਦੇ ਵਿੱਚ ਵੀ ਬੋਲਦੇ ਆ, ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਤੁਸੀਂ ਆਪਣੇ ਪਰਿਵਾਰ ਨੂੰ ਬਿਠਾਓ, ਆਪਣੀਆਂ ਧੀਆਂ ਭੈਣਾਂ ਨੂੰ ਕੋਲ ਬਿਠਾ ਕੇ ਫਿਰ ਚਮਕੀਲੇ ਦਾ ਗਾਣਾ ਸੁਣ ਕੇ ਵਿਖਾਓ।
ਬਿਲਕੁਲ ਰਾਈਟ ਕਹਿ ਰਹੇ ਹੋ, ਬਹੁਤ ਸਹੀ ਗੱਲ ਕਹੀ ਆ ਤੁਸੀਂ।
ਜਿਹੜੇ ਸਪੋਰਟ ਦੇ ਵਿੱਚ ਬੋਲਦੇ ਆ।
ਜਿਹੜੀ ਚੀਜ਼ ਪਰਿਵਾਰ 'ਚ ਬਹਿ ਕੇ ਸੁਣੀ ਜਾਂ ਦੇਖੀ ਨਹੀਂ ਜਾ ਸਕਦੀ, ਉਹ ਮਤਲਬ ਉਹ ਸਮਾਜ ਵਾਸਤੇ ਨਹੀਂ ਬਣੀ।
ਬਿਲਕੁਲ।
ਫਿਰ ਵੀ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਇੰਨੇ ਸਾਲਾਂ।
ਜਿਹੜੀ ਚੀਜ਼ ਪਰਿਵਾਰ ਵਿੱਚ ਬੈਠ ਕੇ ਸੁਣੀ, ਦੇਖੀ ਜਾਂ ਕਰੀ ਨਹੀਂ ਜਾ ਸਕਦੀ, ਇਹਦਾ ਮਤਲਬ ਕਿ ਉਹ ਸਮਾਜ ਵਾਸਤੇ ਨਹੀਂ ਬਣੀ। ਹੁਣ ਇਹ ਗੱਲ ਸੱਚੀ ਆ ਜਾਂ ਝੂਠੀ ਆ, ਇਹਦੇ ਵਿੱਚ ਕੋਈ ਤੱਥ ਜਾਂ ਇਹਦੇ ਵਿੱਚ ਕੋਈ ਫੈਕਟ ਹੈ ਜਾਂ ਨਹੀਂ, ਇਹੀ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਹੁਣ ਸਭ ਤੋਂ ਵੱਡੀ ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਇਹ ਵਾਲੀ ਬੀਬੀ ਇੱਕ ਦਮਾਲੇ ਵਾਲੀ ਸਿੰਘਣੀ ਆ ਤੇ ਇਸ ਪਹਿਰਾਵੇ ਦੀ ਮੈਂ ਬਹੁਤ ਜ਼ਿਆਦਾ ਇੱਜ਼ਤ ਤੇ ਬਹੁਤ ਜ਼ਿਆਦਾ ਸਤਿਕਾਰ ਕਰਦਾ, ਤੇ ਇਹੋ ਜਿਹੇ ਪਹਿਰਾਵੇ ਵਾਲੀਆਂ ਬੀਬੀਆਂ ਦੀ, ਇਹੋ ਜਿਹੇ ਪਹਿਰਾਵੇ ਵਾਲੀਆਂ ਕੁੜੀਆਂ ਦੀ ਸਾਡੇ ਪੰਜਾਬ ਅਤੇ ਸਾਡੀ ਕੌਮ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਪਰ ਇਕੱਲੇ ਪਹਿਰਾਵੇ ਦੇ ਨਾਲ ਵੀ ਕੁਝ ਨਹੀਂ ਹੋਣਾ, ਇਹਦੇ ਨਾਲ ਨਾਲ ਸਾਡੀਆਂ ਕੁੜੀਆਂ ਨੂੰ ਥੋੜ੍ਹੀ ਜਿਹੀ ਨੌਲੇਜ ਦੀ ਵੀ ਜ਼ਰੂਰਤ ਵਾ, ਕਿਉਂਕਿ ਜਜ਼ਬਾਤੀ ਹੋ ਕੇ ਦਿੱਤੀਆਂ ਸਪੀਚਾਂ ਦਾ ਕੋਈ ਫਾਇਦਾ ਨਹੀਂ ਜਿਹਦਾ ਕੋਈ ਸਿਰ ਪੈਰ ਹੋਵੇ ਹੀ ਨਾ, ਜਿਹੜੀਆਂ ਸਪੀਚਾਂ ਬਿਨਾਂ ਤੱਥ ਜਾਂ ਬਿਨਾਂ ਫੈਕਟ ਤੋਂ ਕੀਤੀਆਂ ਗਈਆਂ ਹੋਣ। ਪਹਿਲੀ ਗੱਲ ਤਾਂ ਇਹ ਆ ਕਿ ਕਿਸੇ ਵੀ ਸਿੰਘ ਜਾਂ ਸਿੰਘਣੀ ਨੂੰ ਚਮਕੀਲੇ ਦੇ ਗੰਦੇ ਗਾਣੇ ਜਾਂ ਚਮਕੀਲੇ ਨਾਲ ਕੋਈ ਮਤਲਬ ਹੋਣਾ ਹੀ ਨਹੀਂ ਚਾਹੀਦਾ। ਜੇ ਉਹਨਾਂ ਨੂੰ ਮਤਲਬ ਹੋਣਾ ਚਾਹੀਦਾ ਤਾਂ ਚਮਕੀਲੇ ਦੇ ਬਹੁਤ ਸਾਰੇ ਧਾਰਮਿਕ ਗਾਣੇ ਜਾਂ ਧਾਰਮਿਕ ਐਲਬਮਾਂ ਵੀ ਆ, ਉਹ ਸੁਣ ਲਓ। ਤੇ ਬਾਕੀ ਆਪਣਾ ਸਾਰਾ ਟਾਈਮ ਸਿੱਖ ਧਰਮ ਜਾਂ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਲਗਾਉਣਾ ਚਾਹੀਦਾ, ਨਾ ਕਿ ਚਮਕੀਲੇ ਨੂੰ ਭੰਡਣ ਵਾਸਤੇ ਲਗਾਉਣਾ ਚਾਹੀਦਾ। ਹੁਣ ਇੱਥੇ ਇੱਕ ਸਵਾਲ ਇਹ ਵੀ ਉੱਠਦਾ ਹੋਣਾ ਕਿ ਚਮਕੀਲੇ ਨੂੰ ਤਾਂ ਭੰਡਦੇ ਆ ਕਿਉਂਕਿ ਚਮਕੀਲੇ ਦੇ ਗਾਣੇ ਸੁਣਨ ਨਾਲ ਸਾਡਾ ਯੂਥ ਵਿਗੜਦਾ ਆ। ਤਾਂ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਆ ਕਿ ਤੁਸੀਂ ਸਿੱਖ ਧਰਮ ਦੇ ਨਾਲ ਜੇ ਆਪਣੇ ਯੂਥ ਨੂੰ ਜੋੜ ਦਿਓ ਤਾਂ ਯੂਥ ਨੂੰ ਚਮਕੀਲੇ ਵੱਲ ਜਾਣ ਦੀ ਕੋਈ ਲੋੜ ਹੈ ਹੀ ਨਹੀਂ। ਤੁਸੀਂ ਪੰਜਾਬ ਵਿੱਚੋਂ ਜਾਂ ਸਮਾਜ ਵਿੱਚੋਂ ਭੈੜੀਆਂ ਕੁਰੀਤੀਆਂ ਨੂੰ ਖਤਮ ਨਾ ਕਰੋ, ਤੁਸੀਂ ਆਪਣੇ ਯੂਥ ਨੂੰ ਧਰਮ ਦੇ ਨਾਲ ਜੋੜੋ, ਕੁਰੀਤੀਆਂ ਆਪਣੇ ਆਪ ਹੀ ਖਤਮ ਹੋ ਜਾਣੀਆਂ। ਹੁਣ ਇੱਥੇ ਇਹਨਾਂ ਨੇ ਇਹ ਵੀ ਗੱਲ ਕੀਤੀ ਆ ਕਿ ਚਮਕੀਲੇ ਦੇ ਗਾਣੇ ਪਰਿਵਾਰ ਵਿੱਚ ਸੁਣਨ ਦੇ ਲਾਇਕ ਨਹੀਂ ਹੁੰਦੇ। ਜੇ ਤੁਸੀਂ ਚਮਕੀਲੇ ਨੂੰ ਇੰਨਾ ਹੀ ਘੈਂਟ ਸਮਝਦੇ ਹੋ ਤਾਂ ਚਮਕੀਲੇ ਦੇ ਗਾਣੇ ਆਪਣੇ ਪਰਿਵਾਰ ਵਿੱਚ ਸੁਣ ਕੇ ਦਿਖਾਓ। ਤਾਂ ਮੈਂ ਇੱਥੇ ਇਹ ਇਹਨਾਂ ਨੂੰ ਪੁੱਛਣਾ ਚਾਹੁੰਦਾ ਜਾਂ ਦੱਸਣਾ ਚਾਹੁੰਦਾ ਜਾਂ ਕਹਿਣਾ ਚਾਹੁੰਦਾ ਕਿ ਬੀਬੀ ਜੀ, ਪੰਜਾਬ ਵਿੱਚ ਜਾਂ ਸਮਾਜ ਵਿੱਚ ਚਮਕੀਲੇ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਚੀਜ਼ਾਂ ਬਣੀਆਂ ਆ ਜਿਹੜੀਆਂ ਆਪਾਂ ਪਰਿਵਾਰ ਵਿੱਚ ਬੈਠ ਕੇ ਨਾ ਤਾਂ ਸੁਣ ਸਕਦੇ ਹਾਂ, ਨਾ ਕਰ ਸਕਦੇ ਹਾਂ ਤੇ ਨਾ ਹੀ ਦੇਖ ਸਕਦੇ ਹਾਂ। ਚਲੋ ਮੰਨਿਆ ਕਿ ਚਮਕੀਲੇ ਦੇ ਇਹੋ ਜਿਹੇ ਬਹੁਤ ਸਾਰੇ ਗਾਣੇ ਹੈਗੇ ਆ ਕਿ ਜਿਨ੍ਹਾਂ ਨੂੰ ਪਰਿਵਾਰ ਵਿੱਚ ਬੈਠ ਕੇ ਨਹੀਂ ਸੁਣਿਆ ਜਾ ਸਕਦਾ, ਨਹੀਂ ਦੇਖਿਆ ਜਾ ਸਕਦਾ। ਮੈਂ ਖੁਦ ਨਹੀਂ ਆਪਣੇ ਪਰਿਵਾਰ ਵਿੱਚ ਚਮਕੀਲੇ ਦੇ ਕੁਝ ਕੁ ਗਾਣੇ ਬੈਠ ਕੇ ਸੁਣ ਸਕਦਾ, ਕਿਉਂਕਿ ਉਹਨਾਂ ਗਾਣਿਆਂ ਨੂੰ ਪਰਿਵਾਰ ਵਿੱਚ ਬੈਠ ਕੇ ਸੁਣਨ ਵਾਸਤੇ ਬਣਾਇਆ ਹੀ ਨਹੀਂ ਗਿਆ, ਉਹਨਾਂ ਗਾਣਿਆਂ ਨੂੰ ਇਕੱਲੇ ਬੈਠ ਕੇ ਸੁਣਨ ਵਾਸਤੇ ਹੀ ਬਣਾਇਆ ਗਿਆ। ਹੁਣ ਇਸ ਵੀਰ ਨੇ ਇਹ ਵੀ ਗੱਲ ਕੀਤੀ ਆ ਕਿ ਜਿਹੜੀ ਚੀਜ਼ ਅਸੀਂ ਆਪਣੇ ਪਰਿਵਾਰ ਵਿੱਚ ਬੈਠ ਕੇ ਦੇਖ, ਸੁਣ ਜਾਂ ਕਰ ਨਹੀਂ ਸਕਦੇ, ਇਹਦਾ ਮਤਲਬ ਉਹ ਚੀਜ਼ ਸਮਾਜ ਵਾਸਤੇ ਬਣੀ ਹੀ ਨਹੀਂ। ਤਾਂ ਮੈਂ ਇਸ ਵੀਰ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਾਵਾਂ ਲੈਣ ਤੋਂ ਬਾਅਦ ਇੱਕ ਜੋੜੇ ਦਾ ਜਾਂ ਹਸਬੈਂਡ ਵਾਈਫ ਦੀ ਅਗਲੀ ਜ਼ਿੰਮੇਵਾਰੀ ਇਹ ਹੁੰਦੀ ਆ ਸਮਾਜ ਵਿੱਚ ਬੱਚਾ ਪੈਦਾ ਕਰਨਾ, ਆਪਣੇ ਖੂਨ ਨੂੰ, ਆਪਣੇ ਅੰਸ਼ ਵੰਸ਼, ਆਪਣੀ ਪੀੜ੍ਹੀ ਨੂੰ ਅੱਗੇ ਵਧਾਉਣਾ। ਦੁਨੀਆ ਦਾ ਹਰ ਇੱਕ ਬੰਦਾ ਇਹ ਵਾਲਾ ਕੰਮ ਕਰਦਾ, ਸਾਡੇ ਮਾਂ-ਬਾਪ ਨੇ ਕੀਤਾ, ਉਹਨਾਂ ਦੇ ਮਾਂ-ਬਾਪ ਨੇ ਕੀਤਾ, ਦੁਨੀਆ ਜਦੋਂ ਦੀ ਵਸੀ ਆ ਹਰ ਇੱਕ ਜੋੜੇ ਨੇ ਇਹ ਵਾਲਾ ਕੰਮ ਕਰਨ ਤੋਂ ਬਾਅਦ ਹੀ ਦੁਨੀਆ ਨੂੰ ਅੱਗੇ ਵਧਾਇਆ। ਬੱਚਾ ਪੈਦਾ ਕਰਨ ਵਾਲਾ ਕੰਮ ਨਾ ਤਾਂ ਇਲੀਗਲ ਵਾ ਤੇ ਨਾ ਹੀ ਗਲਤ, ਪਰ ਦੁਨੀਆ ਦਾ ਕੋਈ ਵੀ ਇਹੋ ਜਿਹਾ ਜੋੜਾ ਨਹੀਂ ਹੋਊਗਾ ਜਿਹਨੇ ਇਹ ਵਾਲਾ ਕੰਮ ਆਪਣੇ ਪਰਿਵਾਰ ਵਿੱਚ ਬੈਠ ਕੇ ਕੀਤਾ ਹੋਊਗਾ। ਬੱਚਾ ਪੈਦਾ ਕਰਨ ਵਾਲਾ ਪ੍ਰੋਸੈਸ ਹਮੇਸ਼ਾ ਪਰਿਵਾਰ ਅਤੇ ਸਮਾਜ ਤੋਂ ਪਰਦੇ ਵਿੱਚ ਹੀ ਕਰਨਾ ਪੈਂਦਾ। ਤਾਂ ਮੇਰੇ ਵੀਰਾ, ਮੈਨੂੰ ਇਸ ਗੱਲ ਦਾ ਜਵਾਬ ਦੇ ਕਿ ਜੇਕਰ ਬੱਚਾ ਪੈਦਾ ਕਰਨ ਵਾਲਾ ਕੰਮ ਅਸੀਂ ਆਪਣੇ ਪਰਿਵਾਰ ਵਿੱਚ ਬੈਠ ਕੇ ਨਹੀਂ ਕਰ ਸਕਦੇ, ਤਾਂ ਕੀ ਇਹ ਵਾਲਾ ਕੰਮ ਦੁਨੀਆ ਵਾਸਤੇ ਜਾਂ ਸਮਾਜ ਵਾਸਤੇ ਨਹੀਂ ਬਣਿਆ? ਦੇਖੋ, ਜਦੋਂ ਵੀ ਕਿਸੇ ਬੰਦੇ ਨੇ ਕੋਈ ਲੜਾਈ ਕਰਨੀ ਹੁੰਦੀ ਆ, ਘੋਲ ਕਰਨੀ ਹੁੰਦੀ ਆ ਜਾਂ ਕੋਈ ਜ਼ੋਰ ਵਾਲਾ ਕੰਮ ਕਰਨਾ ਹੁੰਦਾ ਆ, ਤਾਂ ਅੰਦਰ ਇੱਕ ਜੋਸ਼ ਜਿਹਾ ਲਿਆਉਣ ਵਾਸਤੇ ਉਹੋ ਜਿਹੀਆਂ ਸਪੀਚਾਂ ਸੁਣਨੀਆਂ ਪੈਂਦੀਆਂ, ਉਹੋ ਜਿਹੇ ਗੀਤ, ਉਹੋ ਜਿਹੀਆਂ ਚੀਜ਼ਾਂ ਸੁਣਨੀਆਂ ਪੈਂਦੀਆਂ ਜਿਨ੍ਹਾਂ ਨਾਲ ਖੂਨ ਗਰਮ ਹੋਵੇ, ਅੰਦਰ ਦਲੇਰੀ ਆਵੇ ਤੇ ਖੂਨ ਦਾ ਦੌਰਾ ਬਹੁਤ ਤੇਜ਼ੀ ਨਾਲ ਵਰਕ ਕਰੇ। ਬਿਲਕੁਲ ਇਸੇ ਤਰ੍ਹਾਂ ਬੱਚਾ ਪੈਦਾ ਕਰਨ ਵਾਲੇ ਪ੍ਰੋਸੈਸ ਵਾਸਤੇ ਵੀ ਖੂਨ ਵਿੱਚ ਥੋੜੀ ਜਿਹੀ ਗਰਮੀ ਦੀ ਜ਼ਰੂਰਤ ਹੁੰਦੀ ਆ। ਠੰਡਾ ਬੰਦਾ ਤਾਂ ਬੱਚਾ ਵੀ ਨਹੀਂ ਪੈਦਾ ਕਰ ਸਕਦਾ। ਹੁਣ ਕੁਝ ਕੁ ਲੋਕਾਂ ਨੂੰ ਇਹ ਵਾਲੀ ਮੇਰੀ ਗੱਲ ਥੋੜੀ ਜਿਹੀ ਅਸ਼ਲੀਲ ਜ਼ਰੂਰ ਲੱਗੂਗੀ, ਪਰ ਇਹਦੇ ਵਿੱਚ ਸੱਚਾਈ ਵੀ ਬਹੁਤ ਵੱਡੀ ਹੈ। ਹੁਣ ਬੱਚਾ ਪੈਦਾ ਕਰਨ ਵਾਸਤੇ ਜੇ ਖੂਨ ਨੂੰ ਗਰਮ ਕਰਨਾ ਤਾਂ ਉਹੋ ਜਿਹੇ ਗਾਣੇ, ਉਹੋ ਜਿਹੀਆਂ ਗੱਲਾਂ ਜਾਂ ਉਹੋ ਜਿਹੀਆਂ ਸਟੋਰੀਆਂ ਜਾਂ ਉਹੋ ਜਿਹੀਆਂ ਫੋਟੋਆਂ ਵਗੈਰਾ ਜ਼ਰੂਰ ਦੇਖਣੀਆਂ ਪੈਂਦੀਆਂ। ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈਗੀ, ਦੁਨੀਆ ਦਾ ਹਰ ਇੱਕ ਬੰਦਾ ਇਹੀ ਕੰਮ ਕਰਦਾ ਆ। ਪਰ ਜੇ ਉਹ ਕੰਮ ਲੋੜ ਤੋਂ ਜ਼ਿਆਦਾ ਹੋ ਜਾਵੇ ਫਿਰ ਨੁਕਸਾਨ ਜ਼ਰੂਰ ਕਰਦਾ ਆ, ਕਿਉਂਕਿ ਜ਼ਹਿਰ ਵੀ ਜੇ ਥੋੜੀ ਜਿਹੀ ਮਾਤਰਾ ਵਿੱਚ ਲਈ ਜਾਵੇ ਤਾਂ ਫਾਇਦਾ ਕਰਦੀ ਆ, ਨਸ਼ਾ ਵੀ ਥੋੜੀ ਜਿਹੀ ਮਾਤਰਾ ਵਿੱਚ ਕੀਤਾ ਜਾਵੇ ਉਹ ਵੀ ਫਾਇਦਾ ਕਰਦਾ। ਲੋੜ ਤੋਂ ਵੱਧ ਤਾਂ ਅਸੀਂ ਖੰਡ ਵੀ ਖਾ ਲਈਏ ਤਾਂ ਉਹ ਵੀ ਇੱਕ ਬਹੁਤ ਵੱਡੀ ਬਿਮਾਰੀ ਲਗਾ ਦਿੰਦੀ ਆ। ਬਿਲਕੁਲ ਇਸੇ ਤਰ੍ਹਾਂ ਜੇਕਰ ਨੌਜਵਾਨ ਮੁੰਡੇ ਆਪਣੇ ਖੂਨ ਨੂੰ ਗਰਮ ਕਰਨ ਵਾਸਤੇ, ਆਪਣੇ ਵੰਸ਼ ਨੂੰ ਅੱਗੇ ਵਧਾਉਣ ਵਾਸਤੇ ਥੋੜੇ ਬਹੁਤੇ ਚਮਕੀਲੇ ਦੇ ਗਾਣੇ ਸੁਣ ਲੈਂਦੇ ਆ ਤਾਂ ਇਹਦੇ ਵਿੱਚ ਕੁਝ ਵੀ ਗਲਤ ਨਹੀਂ ਹੈਗਾ। ਜੇਕਰ ਉਹਨਾਂ ਗੰਦਿਆਂ ਗਾਣਿਆਂ ਨੂੰ ਸ਼ਰੇਆਮ ਟਰੈਕਟਰਾਂ ਤੇ ਲਾ ਕੇ ਘੁੰਮਦੇ ਆ, ਸ਼ਰੇਆਮ ਪਰਿਵਾਰ ਵਿੱਚ ਲਗਾਉਂਦੇ ਆ, ਫੇਰ ਅਸੀਂ ਕਹਿ ਸਕਦੇ ਹਾਂ ਕਿ ਇਹ ਗੱਲ ਗਲਤ ਵਾ ਮੁੰਡਿਆਂ ਵਾਸਤੇ, ਨਾ ਕਿ ਚਮਕੀਲੇ ਵਾਸਤੇ। ਕਿਉਂਕਿ ਚਮਕੀਲੇ ਨੇ ਜਿਹੜੇ ਗਾਣੇ ਗਾਏ ਆ ਉਹਨੇ ਗਾ ਕੇ ਆਪਣੀਆਂ ਕੈਸਟਾਂ ਵਿੱਚ ਬੰਦ ਕਰ ਦਿੱਤੇ ਆ। ਉਸ ਤੋਂ ਬਾਅਦ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਗਾਣਿਆਂ ਨੂੰ ਕਿੱਦਾਂ ਸੁਣਦੇ ਆ, ਕਿਉਂਕਿ ਸ਼ਰਾਬ ਠੇਕਿਆਂ ਤੇ ਸ਼ਰੇਆਮ ਵਿਕਦੀ ਆ, ਲੇਕਿਨ ਹਰ ਇੱਕ ਬੰਦਾ ਸ਼ਰਾਬ ਨਹੀਂ ਪੀਂਦਾ, ਉਹੀ ਬੰਦਾ ਪੀਂਦਾ ਆ ਜਿਹਨੂੰ ਲੋੜ ਹੁੰਦੀ ਆ ਜਾਂ ਜਿਹੜਾ ਬੰਦਾ ਸ਼ਰਾਬੀ ਹੁੰਦਾ। ਇੱਕ ਅੰਮ੍ਰਿਤਧਾਰੀ ਸਿੰਘ ਸ਼ਰਾਬ ਲੈਂਦਾ ਦੇਖਿਆ ਕਦੇ? ਕਦੇ ਨਹੀਂ ਲਊਗਾ। ਬਿਲਕੁਲ ਇਸੇ ਤਰ੍ਹਾਂ ਚਮਕੀਲੇ ਦੇ ਗਾਣੇ ਵੀ ਉਹੀ ਬੰਦਾ ਸੁਣੂਗਾ ਜਿਹਨੂੰ ਚਮਕੀਲੇ ਦੇ ਗਾਣੇ ਸੁਣਨ ਦੀ ਜ਼ਰੂਰਤ ਵਾ। ਹੁਣ ਇੱਕ ਸਭ ਤੋਂ ਵੱਡੀ ਗੱਲ ਇਸ ਬੀਬੀ ਬਾਰੇ ਵੀ ਕਰ ਹੀ ਦਵਾਂ। ਪਹਿਲਾਂ ਮੈਂ ਸੋਚਿਆ ਸੀਗਾ ਚਲੋ ਨਾ ਕਰੂੰਗਾ, ਸਕਿਪ ਕਰ ਦੂੰਗਾ, ਪਰ ਥੋੜੀ ਜਿਹੀ ਗੱਲ ਜ਼ਰੂਰ ਕਰੂੰਗਾ, ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਹੁਣ ਤੁਸੀਂ ਇਸ ਬੀਬੀ ਦਾ ਚਿਹਰਾ ਧਿਆਨ ਨਾਲ ਦੇਖੋ। ਗੁਰੂ ਮਹਾਰਾਜ ਨੇ ਕਿਹਾ ਆ ਕਿ ਇੱਕ ਅੰਮ੍ਰਿਤਧਾਰੀ ਸਿੰਘ ਜਾਂ ਸਿੰਘਣੀ ਨੇ ਆਪਣੇ ਸਰੀਰ ਦੇ ਕਿਸੇ ਵੀ ਅੰਗ ਤੋਂ ਇੱਕ ਵੀ ਵਾਲ ਨਹੀਂ ਲਾਹੁਣਾ, ਉਹਦੀ ਬੇਅਦਬੀ ਨਹੀਂ ਕਰਨੀ। ਜੇਕਰ ਤੁਸੀਂ ਇਸ ਬੀਬੀ ਦੇ ਭਰਵੱਟੇ ਗੌਰ ਨਾਲ ਦੇਖੋ ਤਾਂ ਇਹ ਪਾਰਲਰ ਵਿੱਚੋਂ ਬਣਵਾਏ ਗਏ ਆ। ਸੋ ਬੀਬੀ ਜੀ, ਕਿਸੇ ਉੱਤੇ ਉਂਗਲ ਚੱਕਣ ਤੋਂ ਪਹਿਲਾਂ ਸਾਨੂੰ ਆਪਣੀ ਲਾਈਨ ਵਿੱਚ, ਆਪਣੀ ਫੀਲਡ ਵਿੱਚ ਜਾਂ ਆਪਣੇ ਬਿਜ਼ਨਸ ਵੱਲ ਧਿਆਨ ਦੇਣਾ ਚਾਹੀਦਾ, ਦੂਜਿਆਂ ਵੱਲ ਬਾਅਦ ਵਿੱਚ ਉਂਗਲਾਂ ਚੱਕਣੀਆਂ ਚਾਹੀਦੀਆਂ। ਪਹਿਲਾਂ ਤੁਸੀਂ ਇੱਕ ਪਰਪੱਕ ਸਿੰਘਣੀ ਬਣੋ, ਉਸ ਤੋਂ ਬਾਅਦ ਆਪਾਂ ਚਮਕੀਲੇ ਨੂੰ ਦੇਖਾਂਗੇ। ਵੈਸੇ ਵੀ ਆਪਾਂ ਪਰਿਵਾਰ ਵਿੱਚ ਬੈਠ ਕੇ ਤਾਂ ਅੱਜ ਕੱਲ੍ਹ Instagram ਵੀ ਨਹੀਂ ਚਲਾ ਸਕਦੇ, ਚਮਕੀਲੇ ਦੀ ਤਾਂ ਗੱਲ ਹੀ ਬੜੀ ਦੂਰ ਦੀ ਹੈਗੀ। ਸੋ ਇਹ ਮੇਰੀ ਸੋਚ ਸੀ, ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਆ। ਤੁਹਾਡੇ ਕੀ ਵਿਚਾਰ ਆ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ। ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ।